ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੋਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਵਲੋਗ ਦੀ ਸ਼ੁਰੂਆਤ ਹੋ ਚੁੱਕੀ ਸੀ। ਅੱਜ ਸੀ ਦਿਨ ਸੋਮਵਾਰ, ਇਹ ਸਵੇਰ ਦਾ ਟਾਈਮ ਸੀ। ਹਰਕੀਰਤ ਆਪਦੇ ਦੋਸਤਾਂ ਨਾਲ, ਮੇਰੇ ਤਾਇਆ ਜੀ ਦੇ ਪੋਤੇ ਨਾਲ ਤੇ ਸਾਡੇ ਗੁਆਂਢੀਆਂ ਦੇ ਮੁੰਡੇ ਨਾਲ ਖੇਡ ਰਿਹਾ ਸੀ ਸਾਈਕਲ ਤੇ। ਹਰਕੀਰਤ ਸਾਈਕਲ ਚਲਾ ਰਿਹਾ ਸੀ। ਇੱਧਰ ਨਾ ਪੌੜੀਆਂ ਤੇ ਖੜ੍ਹ ਕੇ ਤਾਇਆ ਜੀ ਕਿਆਂ ਨਾਲ ਗੱਲਾਂ ਕਰਦਾ ਹੁੰਦਾ ਹਰਕੀਰਤ। ਅਤੇ ਹਰਕੀਰਤ ਨੂੰ ਬਹੁਤ ਖੁਸ਼ੀ ਹੋ ਰਹੀ ਸੀਗੀ ਵੀ ਮੈਂ ਸਾਈਕਲ ਚਲਾਉਣ ਸਿੱਖ ਗਿਆ। ਪਹਿਲਾਂ ਵੀ ਆਉਂਦੀ ਸੀ ਇਹਦੇ ਕੋਲ ਘਰ ਸਾਈਕਲ ਹੈਗੀ ਹੈ, ਪਰ ਨਾ ਥੋੜ੍ਹਾ ਜਿਹਾ ਡਰਦਾ ਸੀਗਾ, ਪਰ ਇਹਨਾਂ ਬੱਚਿਆਂ ਨਾਲ ਥੋੜ੍ਹਾ ਜਿਹਾ ਜ਼ਿਆਦਾ ਸਿੱਖ ਗਿਆ ਸੀ ਚਲਾਉਣੀ। ਅਤੇ ਇਹ ਸਾਰੇ ਨਾ ਵਾਰੀ ਵੱਟੇ ਲੈ ਰਹੇ ਸੀਗੇ, ਜਿਵੇਂ ਕਿ ਇੱਕ ਬੱਚੇ ਦਾ ਜਦੋਂ ਰਾਊਂਡ ਝੂਟਾ ਪੂਰਾ ਹੋ ਜਾਂਦਾ ਸੀ, ਉਸ ਤੋਂ ਬਾਅਦ ਫਿਰ ਦੂਸਰੇ ਦੀ ਵਾਰੀ ਆਉਂਦੀ ਸੀ, ਫਿਰ ਤੀਸਰੇ ਦੀ ਵਾਰੀ ਆਉਂਦੀ ਸੀ। ਇੱਦਾਂ ਹੀ ਵਾਰੀ ਵੱਟੇ ਖੇਡ ਰਹੇ ਸੀ ਸਾਈਕਲ ਚਲਾਉਣ ਚਲਾਉਣ। ਹਾਂਜੀ, ਅਤੇ ਉਸ ਤੋਂ ਬਾਅਦ ਮੇਰੀ ਭਤੀਜੀ ਆ ਗਈ ਫੋਨ ਲੈ ਕੇ, ਕਹਿੰਦੀ ਭੂਆ ਜੀ ਮੈਨੂੰ ਵਲੋਗ ਬਣਾਉਣ ਦਿਓ ਅੱਗੇ। ਜਿਹੜਾ ਪਹਿਲਾਂ ਵਲੋਗ ਬਣਾਇਆ ਸੀ ਉਹ ਵੀ ਇਸੇ ਨੇ ਹੀ ਐਡਿਟ ਕੀਤਾ ਸੀ, ਇਸੇ ਨੇ ਆਪਦੀ ਆਵਾਜ਼ ਲਾਈ ਸੀ ਅਤੇ ਇਸੇ ਨੇ ਹੀ ਵਲੋਗ ਬਣਾਇਆ ਸੀ ਉਹ ਸਾਰਾ। ਹਾਂਜੀ, ਇਹ ਮੇਰੇ ਭਰਜਾਈ ਬੈਠੇ ਸੀਗੇ, ਇਹਨੇ ਜਾਣਾ ਸੀ ਸੈਂਟਰ 'ਚ, ਸਵੇਰ ਵਾਸਤੇ ਤਿਆਰ ਹੋ ਰਹੇ ਸੀ ਸਵੇਰੇ, ਕਿਉਂਕਿ ਇਹ ਸਰਕਾਰੀ ਜੋਬ ਕਰਦੇ ਨੇ, ਆਂਗਣਵਾੜੀ ਵਰਕਰ ਨੇ ਇਹ, ਅਤੇ ਤਾਂ ਕਰਕੇ ਇਹਨਾਂ ਨੇ ਆਪਦੇ ਡਿਊਟੀ 'ਤੇ ਜਾਣਾ ਸੀ, ਤਿਆਰ ਹੋਏ ਬੈਠੇ ਸੀਗੇ। ਹਾਂਜੀ, ਮਹਿਕ ਵੀ ਘਰ ਹੀ ਸੀ ਅੱਜ, ਮਹਿਕ ਨੂੰ ਵੀ ਛੁੱਟੀ ਸੀਗੀ। ਉਸ ਤੋਂ ਬਾਅਦ ਅਸੀਂ ਚੱਲ ਪਏ ਵਾਪਿਸ ਮੇਰੇ ਸਹੁਰੇ ਘਰ। ਹਾਂਜੀ, ਅਤੇ ਇਹ ਦੁਪਹਿਰ ਦਾ ਟਾਈਮ ਸੀ, ਫਿਰ ਮੈਂ ਦੁਪਹਿਰੇ ਵੀਡੀਓ ਸ਼ੂਟ ਕਰਨ ਲੱਗ ਗਈ। ਹਰਕੀਰਤ ਵਿਚਾਲੇ ਬੈਠਾ ਸੀਗਾ। ਹਰਕੀਰਤ ਨੂੰ ਪੂਰੀ ਖੁਸ਼ੀ ਸੀਗੀ ਵੀ ਅਸੀਂ ਬਾਬਾ ਜੀ 'ਤੇ ਮੱਥਾ ਟੇਕਣ ਜਾਵਾਂਗੇ। ਅਸੀਂ ਘਰੋਂ ਕਹਿ ਰਹੇ ਸੀ ਨਾ ਇਹਨੂੰ ਵੀ ਅਸੀਂ ਅੱਜ ਬਾਬਾ ਜੀ 'ਤੇ ਮੱਥਾ ਟੇਕਣ ਜਾਂਦੇ ਹਾਂ, ਕਿਉਂਕਿ ਵੈਸੇ ਤਾਂ ਨਾ ਇਹਨੂੰ ਜਦੋਂ ਐਂ ਪਤਾ ਲੱਗ ਜੇ ਵੀ ਪਿੰਡ ਵਾਪਸ ਜਾਂਦੇ ਹਾਂ, ਇਹ ਕੇਰਾਂ ਰੋਂਦਾ ਹੀ ਹੁੰਦਾ ਹੈਗਾ ਵੀ ਨਾਨਕੇ ਹੀ ਰਹਿਣਾ ਸੀ। ਪਰ ਜਦੋਂ ਬਾਬਾ ਜੀ ਦਾ ਬਹਾਨਾ ਜਾਂ ਕਿਸੇ ਦਾ ਹੋਰ ਚੀਜ਼ ਦਾ ਬਹਾਨਾ ਲਾ ਦਈਏ, ਫਿਰ ਹਰਕੀਰਤ ਪੂਰੀ ਖੁਸ਼ੀ ਨਾਲ ਬਹਿ ਜਾਂਦਾ।
ਸਤਨਾਮ, ਅਸੀਂ ਆ ਗਏ ਜੀ ਤਲਵੰਡੀ ਸਾਬੋ।
ਹਾਂਜੀ, ਅਸੀਂ ਪਹੁੰਚ ਗਏ ਤਲਵੰਡੀ ਸਾਬੋ ਦਮਦਮਾ ਸਾਹਿਬ।
ਇੱਥੇ ਖੜ ਤਲਵੰਡੀ ਸਾਬੋ
ਅਸੀਂ ਸੋਚਿਆ ਵੀ ਜਾਂਦੇ ਹੋਏ ਮੱਥਾ ਟੇਕ ਹੀ ਜਾਈਏ। ਅਸੀਂ ਨਾ ਹਰ ਵਾਰ ਕਹਿ ਦਿੰਦੇ ਸੀ ਵੀ ਆਵਾਂਗੇ, ਮੱਥਾ ਟੇਕ ਕੇ ਜਾਵਾਂਗੇ, ਪਰ ਆਇਆ ਹੀ ਨਹੀਂ ਸੀ ਜਾ ਰਿਹਾ।
ਜੀ ਬਾਈ ਭਗਤਾਂ ਦੇ ਵਿੱਚ ਅਸੀਂ ਆਏ ਹਾਂ।
ਵੈਸੇ ਮੈਂ ਜਦੋਂ ਕੁਆਰੀ ਹੁੰਦੀ ਸੀ ਉਦੋਂ ਅਸੀਂ ਹਰ ਵਿਸਾਖੀ 'ਤੇ ਮੱਥਾ ਟੇਕ ਕੇ ਜਾਂਦੇ ਹੁੰਦੇ ਸੀ, ਆਉਂਦੇ ਹੁੰਦੇ ਸੀ, ਪਰ ਜਦੋਂ ਦੀ ਵਿਆਹੀ ਹੋਈ ਹਾਂ ਉਦੋਂ ਦੀ ਸਿਰਫ ਮੈਂ ਦੋ ਵਾਰੀ ਵਿਸਾਖੀ 'ਤੇ ਆਈ ਸੀਗੀ।
ਗੁਰੂ ਘਰ ਇਹ ਦੇਖੋ ਸਾਰਾ ਗੁਰੂ ਘਰ। ਅਸੀਂ ਹੈ ਜੀ ਤਲਵੰਡੀ ਸਾਬੋ,
ਹਾਂਜੀ, ਅਤੇ ਉਸ ਤੋਂ ਬਾਅਦ ਅਸੀਂ ਪੁੱਛਿਆ ਵੀ ਪਹਿਲਾਂ ਸੋਚਿਆ ਵੀ ਇੱਧਰ ਦੇਗ ਦਾ ਪਤਾ ਕਰ ਲਈਏ ਵੀ ਦੇਗ ਕਿੱਥੋਂ ਕਰਦੇ ਨੇਗੇ।
ਚਾਨਣ ਪੈਂਦਾ ਜੀ ਵਾਲਾ ਦੇਗ।
ਪਹਿਲਾਂ ਨਾ ਇੱਧਰ ਸਾਈਡ 'ਤੇ ਕਰਦੇ ਹੁੰਦੇ ਸੀ, ਪਰ ਜਿੱਧਰ ਲਿਖਣਸਰ ਗੁਰੂ ਘਰ ਹੈ, ਪਰ ਨਾ ਐਤਕੀ ਕਰ ਨਹੀਂ ਸੀ ਰਹੇ ਉੱਥੇ, ਕਿਉਂਕਿ ਹੁਣ ਕਾਫੀ ਟਾਈਮ ਬਾਅਦ ਆਏ ਸੀ, ਕਾਫੀ ਕੁਛ ਬਦਲ ਗਿਆ ਸੀਗਾ। ਹਾਂਜੀ, ਅਤੇ ਉਸ ਤੋਂ ਬਾਅਦ ਅਸੀਂ ਇੱਧਰ ਪਤਾ ਕਰਨ ਚਲੇ ਗਏ ਵੀ ਦੇਗ ਦਾ, ਵੀ ਬਾਬਾ ਜੀ ਦੇਗ ਇੱਥੇ ਕਰਨਗੇ ਕਿ ਉੱਪਰੋਂ, ਵੀ ਜਦੋਂ ਕਿ ਆਪਾਂ ਤਖਤ ਬੰਨੀ ਜਾਂਦੇ ਹਾਂ ਮੱਥਾ ਟੇਕਣ ਵੀ ਉੱਥੋਂ ਮਿਲਦੀ ਹੈਗੀ। ਹਾਂਜੀ, ਅਤੇ ਬਾਬਾ ਜੀ ਸਾਨੂੰ ਕਹਿੰਦੇ ਵੀ ਤਖਤ ਕੋਲੋਂ ਹੀ ਮਿਲਦੀ ਹੈ ਦੇਗ। ਅਸੀਂ ਦੇਗ ਕਰਵਾ ਕੇ ਉਸ ਤੋਂ ਬਾਅਦ ਦਰਬਾਰ ਸਾਹਿਬ 'ਚ ਚਲੇ ਗਏ ਮੱਥਾ ਟੇਕਣ ਲਈ। ਹਾਂਜੀ, ਇਹ ਹੈ ਤਲਵੰਡੀ ਸਾਬੋ ਦਮਦਮਾ ਸਾਹਿਬ ਦਾ ਤਖਤ ਦਾ ਤਖਤ।
ਅਤੇ ਦਰਬਾਰ ਸਾਹਿਬ 'ਚ ਅਸੀਂ ਮੇਨ ਤਖਤ ਆ ਗਿਆ ਇਹ, ਇੱਥੇ ਮੱਥਾ ਟੇਕ ਕੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਹੀ ਹਾਂ ਜਿਹੜਾ ਹੈ ਨਾ ਅੱਗੇ ਦਿਖਾਉਂਗੀ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਸੇ ਸਿੱਖ ਨੇ ਸ਼ੀਸ਼ਾ ਭੇਟ ਕੀਤਾ ਸੀ, ਜਿਹਦੇ ਵਿੱਚ ਤਿੰਨ ਵਾਰ ਮੂੰਹ ਦੇਖਣ ਨਾਲ ਅਤੇ ਛੋਲੇ ਚਬਾਉਣ ਨਾਲ ਹੈ ਨਾ ਵੀ ਲਕਵੇ ਨਾਲ ਮੂੰਹ ਵਿੰਗਾ ਹੁੰਦਾ, ਉਹ ਸਿੱਧਾ ਹੋ ਜਾਂਦਾ ਹੈਗਾ। ਉਹ ਇੱਥੇ ਦਰਬਾਰ ਸਾਹਿਬ ਵਿੱਚ ਮੌਜੂਦ ਹੈ। ਹਾਂਜੀ, ਮੈਂ ਤੁਹਾਨੂੰ ਦਿਖਾਉਂਗੀ ਇੱਥੇ। ਉਹ ਇੱਧਰ ਸਾਈਡ 'ਤੇ ਰਹਿ ਗਿਆ ਸੀ, ਉਹ ਵਾਲਾ ਥੋੜ੍ਹਾ ਜਿਹਾ ਦਿਸ ਰਿਹਾ ਸੀਗਾ ਇੱਥੇ ਨਾ, ਕਿਉਂਕਿ ਬਾਬਾ ਜੀ ਫੋਨ 'ਤੇ ਵੀਡੀਓ ਬਣਾਉਣ ਨਹੀਂ ਸੀ ਦਿੰਦੇ। ਅਸੀਂ ਫੋਨ ਦੀ ਵੀਡੀਓ ਚੱਲਦੀ ਕਰਕੇ ਫੋਨ ਜੇਬ 'ਚ ਵਿੱਚ ਹੀ ਪਾਇਆ ਸੀ, ਤਾਂ ਕਰਕੇ ਵੀਡੀਓ ਪੂਰੀ ਸਹੀ ਨਹੀਂ ਬਣੀਗੀ। ਵੈਸੇ ਬਾਬਾ ਜੀ ਵੀਡੀਓ ਬਣਾਉਣ ਨਹੀਂ ਦਿੰਦੇ ਦਰਬਾਰ ਸਾਹਿਬ ਅੰਦਰ। ਹਾਂਜੀ, ਅਸੀਂ ਕੈਮਰਾ ਚੱਲਦਾ ਰੱਖ ਕੇ ਉੱਦਾਂ ਹੀ ਵੀਡੀਓ ਬਣਾਈ ਸੀਗੀ, ਕਿਉਂਕਿ ਜੇ ਆਪਾਂ ਉੱਦਾਂ ਹੱਥ 'ਚ ਫੜ ਕੇ ਬਣਾਉਂਦੇ ਤਾਂ ਬਾਬਾ ਜੀ ਅਲਾਊਡ ਨਹੀਂ ਕਰਦੇ, ਬਣਾਉਣ ਨਹੀਂ ਦਿੰਦੇ ਗੇ। ਹਾਂਜੀ, ਅਤੇ ਤਾਂ ਕਰਕੇ ਇੱਦਾਂ ਥੋੜ੍ਹੀ ਜਿਹੀ ਵੀਡੀਓ ਘੱਟ ਸਹੀ ਬਣੀ ਹੈਗੀ। ਅਤੇ ਜੋ ਇਹਦੇ ਵਿੱਚ ਸ਼ੀਸ਼ਾ ਮੌਜੂਦ ਆ ਹੈ ਨਾ ਦਰਬਾਰ ਸਾਹਿਬ ਦੇ ਵਿੱਚ, ਕਹਿੰਦੇ ਉਹਦੇ ਵਿੱਚ ਤਿੰਨ ਵਾਰ ਮੂੰਹ ਦੇਖਣ ਨਾਲ ਛੋਲਿਆਂ ਦੇ ਦਾਣੇ ਚਵਾ ਕੇ ਵੀ ਉਸ ਟਾਈਮ ਚਵਾਵੇ ਜਦੋਂ ਮੂੰਹ ਦੇਖੀਏ ਆਪਾਂ, ਅਤੇ ਲਕਵੇ ਨਾਲ ਜੋ ਕਿ ਮੂੰਹ ਕਿਸੇ ਦਾ ਵਿੰਗਾ ਹੋ ਜਾਂਦਾ ਉਹ ਸਿੱਧਾ ਹੋ ਜਾਂਦਾ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇਗੇ। ਹਾਂਜੀ, ਜੋ ਕਿ ਸ਼ੀਸ਼ਾ ਇਸ ਦਰਬਾਰ ਸਾਹਿਬ ਵਿੱਚ ਮੌਜੂਦ ਹੈ ਅਤੇ ਕਾਫੀ ਸ਼ਾਸਤਰ ਨੇ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੇ ਮੌਜੂਦ ਨੇਗੇ। ਹਾਂਜੀ, ਇਹ ਵੀ ਆਪਣਾ ਤਖਤ ਹੈਗਾ ਅਤੇ ਆਪਣੇ ਜਿਵੇਂ ਕਿ ਪੰਜ ਤਖਤ ਨੇ, ਪੰਜਾਂ ਤਖਤਾਂ 'ਚੋਂ ਸ਼ਾਇਦ ਚੌਥਾ ਤਖਤ ਹੈਗਾ। ਹਾਂਜੀ, ਅਤੇ ਉਸ ਤੋਂ ਬਾਅਦ ਅਸੀਂ ਮੱਥਾ ਟੇਕਣ ਤੋਂ ਬਾਅਦ ਅਸੀਂ ਆ ਗਏ ਵਾਪਿਸ। ਬਾਬਾ ਜੀ ਤੋਂ ਦੇਗ ਲੈਣ ਚੱਲ ਪਏ ਸੀ। ਉਸ ਤੋਂ ਬਾਅਦ ਬਾਬਾ ਜੀ ਤੋਂ ਦੇਗ ਲੈਣ ਤੋਂ ਬਾਅਦ ਅਸੀਂ ਗਏ ਸੀਗੇ ਬਾਬਾ ਦੀਪ ਸਿੰਘ ਜੀ ਦੇ ਭੋਰੇ ਭੋਰੇ 'ਚ ਮੱਥਾ ਟੇਕਣ। ਹਾਂਜੀ, ਭੋਰੇ 'ਚ ਵੀ ਨਹੀਂ ਕੈਮਰਾ ਅਲਾਊਡ ਸੀਗਾ, ਫਿਰ ਉੱਥੇ ਅਸੀਂ ਨਹੀਂ ਵੀਡੀਓ ਸ਼ੂਟ ਕੀਤੀ। ਉਸ ਤੋਂ ਬਾਅਦ ਅਸੀਂ ਵਾਪਸ ਚੱਲ ਪਏ। ਹਰਕੀਰਤ ਕਹਿੰਦਾ ਮੈਂ ਬਾਬਾ ਦੀਪ ਸਿੰਘ ਜੀ ਦਾ ਖੂਹ ਦੇਖਣਾ ਹੈ, ਜੇ ਉਹ ਸਾਹਮਣੇ ਦਿਸਿਆ ਸੀ ਨਾ ਜਿੱਥੇ ਗੁੰਮਟ ਸੀਗਾ ਉਹ ਵਾਲਾ। ਫਿਰ ਅਸੀਂ ਉੱਧਰ, ਮੈਂ ਹਰਕੀਰਤ ਨੂੰ ਕਿਹਾ ਵੀ ਚੱਲ ਤੈਨੂੰ ਉੱਧਰ ਦੀ ਦਿਖਾ ਦਿੰਦੇ ਹਾਂ ਅਸੀਂ ਖੂਹ। ਹਾਂਜੀ, ਅਸੀਂ ਦੇਗ ਲੈ ਲਈ ਸੀ ਇੱਥੇ ਅਤੇ ਉਸ ਤੋਂ ਬਾਅਦ ਮੈਂ ਹਰਕੀਰਤ ਨੂੰ ਉੱਧਰ ਲੈ ਗਈ ਅਤੇ ਨਾਲੇ ਉੱਧਰ ਅੱਠ ਚੁੰਡਾ ਤਲਾਅ ਗਾ। ਹਾਂਜੀ, ਉਹ ਉੱਪਰੋਂ ਛੱਤਿਆ ਹੋਇਆ ਗਾ ਅਤੇ ਉਸੇ ਸਾਈਡ ਹੀ ਵੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕਰੀਰ ਨਾਲ ਘੋੜੇ ਬੰਨੇ ਸੀਗੇ, ਉੱਧਰ ਹੀ ਕਰੀਰ ਸੀਗੇ ਅਤੇ ਅਸੀਂ ਉੱਧਰ ਨੂੰ ਚੱਲ ਪਏ। ਵੈਸੇ ਗੁਰੂ ਘਰ ਤਾਂ ਇੱਥੇ ਬਹੁਤ ਨੇ, ਬਹੁਤ ਜ਼ਿਆਦਾ ਦਰਬਾਰ ਸਾਹਿਬ ਬਣੇ ਹੋਏ ਨੇਗੇ। ਕੋਈ ਵੀ ਕਿਵੇਂ ਵੀ ਹਰ ਇੱਕ ਕੋਈ ਨਾ ਕੋਈ ਇਤਿਹਾਸ ਨਾਲ ਜੁੜਿਆ ਹੋਇਆ ਹੈਗਾ ਗੁਰੂ ਘਰ ਬਣਿਆ ਹੋਇਆ ਜੋ ਕਿ। ਹਾਂਜੀ, ਅਤੇ ਅਸੀਂ ਚੱਲ ਪਏ ਇੱਧਰ ਬਾਬਾ ਦੀਪ ਸਿੰਘ ਜੀ ਦਾ ਖੂਹ ਦਿਖਾਉਣੀ ਆ ਮੈਂ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਅਤੇ ਜਦੋਂ ਕਿ ਬਾਬਾ ਦੀਪ ਸਿੰਘ ਜੀ ਇੱਥੇ ਰਹਿੰਦੇ ਸੀਗੇ ਅਤੇ ਬਹੁਤ ਟਾਈਮ ਭਗਤੀ ਕੀਤੀ ਹੈ। ਹਾਂਜੀ, ਇਹ ਬਾਬਾ ਦੀਪ ਸਿੰਘ ਜੀ ਦਾ ਖੂਹ ਆ ਗਿਆ ਸੀਗਾ, ਜਿਨ੍ਹਾਂ 'ਚੋਂ ਬਾਬਾ ਦੀਪ ਸਿੰਘ ਜੀ ਛਲ ਜਲ ਕੱਢਿਆ ਕਰਦੇ ਸੀਗੇ।
ਕਿਉਂਕਿ ਬਾਬਾ ਦੀਪ ਸਿੰਘ ਜੀ ਨੇ ਇੱਥੇ ਬਹਿ ਕੇ ਵੀ ਕਾਫੀ ਟਾਈਮ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਲਿਖੀਆਂ ਨੇਗੀਆਂ, ਹੈ ਨਾ, ਅਤੇ ਉਹਨਾਂ ਨੇ ਕਾਫੀ ਟਾਈਮ ਇੱਥੇ ਬਤੀਤ ਕੀਤਾ ਗਾ। ਹਾਂਜੀ, ਉਸ ਤੋਂ ਬਾਅਦ ਆਪਾਂ ਚੱਲ ਰਹੇ ਹਾਂਗੇ, ਤੁਹਾਨੂੰ ਮੈਂ ਦਿਖਾ ਰਹੀ ਹਾਂ ਅੱਠ ਚੁੰਡਾ ਤਲਾਅ ਵੱਲ, ਉੱਧਰ ਜਾਵਾਂਗੇ ਆਪਾਂ। ਇਹ ਵੀ ਉੱਪਰੋਂ ਛੱਤਿਆ ਹੋਇਆ, ਵੈਸੇ ਜਦੋਂ ਆਪਾਂ ਇਸ਼ਨਾਨ ਕਰਨਾ ਹੋਵੇ ਉਦੋਂ ਨੀਚੇ ਦੀ ਜਾਈਦਾ ਗਾ, ਪਰ ਇਹ ਉੱਪਰੋਂ ਛੱਤਿਆ ਹੋਇਆ ਗਾ ਇਹ। ਹਾਂਜੀ, ਇੱਕ ਸਾਈਡ 'ਤੇ ਇਹ ਤਖਤ ਆ ਗਿਆ, ਇੱਕ ਸਾਈਡ 'ਤੇ ਨੌਵੇਂ ਪਾਤਸ਼ਾਹੀ ਦਾ ਗੁਰੂ ਘਰ ਸੀਗਾ। ਹਾਂਜੀ, ਅਤੇ ਕਾਫੀ ਸਾਰੇ ਗੁਰੂ ਘਰ ਸੀ ਇੱਥੇ। ਹਾਂਜੀ, ਤੇ ਕਿ ਇਹ ਸਰੋਵਰ ਹੈ, ਇਹ ਅੱਠ ਚੁੰਡਾ ਸਰੋਵਰ ਕਿਹਾ ਜਾਂਦਾ ਇਹਨੂੰ, ਜੋ ਕਿ ਉੱਪਰੋਂ ਛੱਤਿਆ ਹੋਇਆ ਹੈਗਾ, ਮਤਲਬ ਕਿ ਜਾਲ ਪਾਇਆ ਹੋਇਆ ਹੈਗਾ। ਅਤੇ ਜੇ ਆਪਾਂ ਇਸ਼ਨਾਨ ਕਰਨਾ ਹੋਵੇ, ਇੱਧਰ ਇੱਕ ਸਾਈਡ 'ਤੇ ਪੌੜੀਆਂ ਉਤਰਦੀਆਂ ਨੇ ਇਹਦੇ, ਹਾਂਜੀ, ਉੱਧਰ ਆਪਾਂ ਇਸ਼ਨਾਨ ਕਰ ਸਕਦੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਚਲੇ ਗਏ ਕਰੀਰ ਵੱਲ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਘੋੜੇ ਬੰਨੇ ਸੀਗੇ। ਉਸ ਟਾਈਮ 'ਤੇ ਘੋੜਾ ਜੀ ਘੋੜਾ ਬੰਨ੍ਹਦੇ ਹੁੰਦੇ ਸੀ ਬਾਬ ਗੁਰੂ ਗੋਬਿੰਦ ਸਿੰਘ ਜੀ। ਹਾਂਜੀ, ਇਹ ਉਹ ਕਰੀਰ ਨੇਗੇ ਉਸ ਟਾਈਮ ਦੇ, ਹੈ ਨਾ, ਇਹ ਇੱਦਾਂ ਹੀ ਖੜ੍ਹੇ ਨੇਗੇ। ਪਰ ਨਾ ਪਹਿਲਾਂ ਇਹਨਾਂ 'ਤੇ ਨਾ ਜਦੋਂ ਕਿ ਲੋਕ ਕੁਛ ਖੰਮਣੀਆਂ ਬੰਨ੍ਹਣ ਲੱਗ ਗਏ ਸੀ, ਕੁਛ ਨਾ ਇਹਨਾਂ ਦੇ ਪੱਤੇ ਤੋੜ ਕੇ ਘਰ ਲੈ ਜਾਇਆ ਕਰਦੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਇੱਥੋਂ ਦੇ, ਹੈ ਨਾ, ਜੋ ਕਿ ਪ੍ਰਬੰਧਕ ਨੇ, ਉਹਨਾਂ ਨੇ ਇੱਦਾਂ ਵੀ ਲੋਹੇ ਦੀਆਂ ਅੰਗਲਾਰਨਾਂ ਲਾ ਦਿੱਤੀਆਂ ਤਾਂ ਕਿ ਇਹਨਾਂ ਦੀ ਸੇਫਟੀ ਬਣੀ ਰਹੇ, ਕਿਉਂਕਿ ਜਦੋਂ, ਹੈ ਨਾ, ਵੀ ਲੋਕ ਨੇਗੇ ਕੁਛ ਕਰੀਰ ਦੇ ਪੱਤੇ ਤੋੜ ਕੇ ਲੈ ਜਾਂਦੇ ਸੀ, ਕੁਛ ਜੋ ਹੈ ਨਾ ਇਹਨਾਂ 'ਤੇ ਫਲ ਲੱਗਦਾ ਉਹ ਤੋੜ ਲੈਂਦੇ ਸੀ। ਹਾਂਜੀ, ਇੱਕ ਉਹ ਵੀ ਗੁਰੂ ਘਰ ਸੀ, ਇੱਕ ਇਸ ਤੋਂ ਪਿੱਛੇ ਹੈ ਗੁਰੂ ਘਰ, ਥੋੜ੍ਹਾ ਜਿਹਾ ਸਾਈਡ 'ਤੇ ਰਹਿ ਗਿਆ, ਉਹ ਮਸਤੂਆਣਾ ਬਾਬਾ ਜੀ ਅਤਰ ਸਿੰਘ ਦਾ ਗੁਰੂ ਘਰ ਹੈਗਾ। ਹਾਂਜੀ, ਅਤੇ ਉੱਧਰ ਵੀ ਅਸੀਂ ਮੱਥਾ ਟੇਕਣ ਜਾਂਦੇ ਹੁੰਦੇ ਹਾਂ, ਪਰ ਨਾ ਅੱਜ ਸਾਨੂੰ ਟਾਈਮ ਨਹੀਂ ਸੀਗਾ, ਕਿਉਂਕਿ ਸਾਢੇ ਤਿੰਨ ਹੋ ਗਏ ਸੀ, ਅਸੀਂ ਘਰ ਵਾਪਿਸ ਵੀ ਜਾਣਾ ਸੀਗਾ। ਅਤੇ ਕਿਉਂਕਿ ਥੋੜ੍ਹੇ ਥੋੜ੍ਹੇ ਟਾਈਮ ਨਾਲ ਹੀ ਆਪਣਾ ਜ਼ਿਆਦਾ ਟਾਈਮ ਲੱਗ ਜਾਂਦਾ ਗਾ। ਹਾਂਜੀ, ਉਸ ਤੋਂ ਬਾਅਦ ਅਸੀਂ ਨਿਸ਼ਾਨ ਸਾਹਿਬ 'ਤੇ ਮੱਥਾ ਟੇਕਿਆ ਮੈਂ, ਅਤੇ ਉਦੋਂ ਬਾਅਦ 'ਚ ਅਸੀਂ ਚੱਲ ਪਏ ਵਾਪਿਸ ਘਰ ਨੂੰ। ਹਾਂਜੀ, ਮੱਥਾ ਟੇਕਣ ਤੋਂ ਬਾਅਦ ਹਰਕੀਰਤ ਵੀ ਪੂਰਾ ਵਧੀਆ ਮੱਥਾ ਟੇਕ ਰਿਹਾ ਸੀਗਾ। ਹਾਂਜੀ, ਅਸੀਂ ਆ ਗਏ ਆਪਦੇ ਘਰ ਵਾਪਿਸ। ਜੇਕਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਕਮੈਂਟ ਜ਼ਰੂਰ ਕਰ ਦਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਧੰਨਵਾਦ ਜੀ, ਤੁਸੀਂ ਫੁੱਲ ਵਾਚ ਕੀਤਾ। ਸਤਿ ਸ਼੍ਰੀ ਅਕਾਲ ਜੀ।